ਆ ਹਰਿਆਣਾ ਸਰਕਾਰ ਜਿਵੇਂ ਕਹਿੰਦੇ ਨੇ ਉਹਦੀ ਕਹਾਵਤ ਪਿੰਡਾਂ ਦੇ ਵਿੱਚ ਵੀ ਤੂੰ ਐਵੇਂ ਲੱਤ ਉਡਾਈ ਜਾਂਦਾ ਯਾਰ, ਇਹਨਾਂ ਦੀ ਸਹਿਮਤੀ ਹੁੰਦੀ ਹੈ। ਹਰਿਆਣਾ ਮੁੱਖ ਮੰਤਰੀ ਸਾਡੇ ਤੇ ਲੱਤ ਉਡਾ ਰਿਹਾ। ਜਿਹੜੇ ਸਾਡਿਆਂ ਨੂੰ ਚਾਹ ਪਾਣੀ ਪਿਆਉਂਦੇ ਰਹੇ ਲੋਕ, ਫੰਡ ਇਕੱਠਾ ਕਰਕੇ ਲੰਗਰਾਂ 'ਚ ਬਹਾਉਂਦੇ ਰਹੇ ਵੀ ਆਹ ਪ੍ਰਧਾਨ ਹੈ, ਉਹ ਸਾਡੇ ਖਿਲਾਫ ਬੋਲੀ ਜਾਂਦੇ ਨੇ। ਲੋਕ ਸਵਾਗਤ ਕਰਨ ਲਈ ਤਿਆਰ ਬੈਠੇ ਨੇ, ਪਰ ਆਗੂ ਲੜਨ ਵਾਲੇ ਹੋਣ, ਆਗੂ ਨਾ ਇਹ ਕਹਿਣ ਵੀ ਅਸੀਂ ਇੱਧਰ ਨੂੰ ਹੋਣਾ ਜੀ, ਅਸੀਂ ਇੱਧਰ ਨੂੰ ਹੋਣਾ, ਹੁਣ ਤਾਂ ਬਹੁਤ ਡਰ ਹੈ। ਲਾਰੇ ਲੱਪੇ ਲਾ ਕੇ ਜੀ ਆਹ ਤਾਂ ਤੁਹਾਡੀ ਮੰਨ ਲਾਂਗੇ, ਆਹ ਇਹ ਤੇ ਸਹਿਮਤੀ ਬਣਾ ਲਓ। ਹਜੇ ਤੱਕ ਚਰਚਾ ਹੋਈ ਹੈ, ਤਿੰਨ ਚਾਰ ਜਿਹੜੇ ਮੇਨ ਇਸ਼ੂ ਹੈ ਉਹਨਾਂ ਤੇ ਤਾਂ ਚਰਚਾ ਕਰਨ ਨੂੰ ਵੀ ਤਿਆਰ ਨਹੀਂ।
ਸਮੁੱਚੇ ਕਿਸਾਨਾਂ ਦਾ ਕਰਜ਼ਾ ਤੁਸੀਂ ਪੂਰੇ ਭਾਰਤ ਦਾ ਮਾਫ ਕਰਾਉਣਾ ਤੇ ਪੰਜਾਬ ਹਰਿਆਣਾ ਦਾ?
ਗੱਲ ਕਿਹਤੇ ਕਰ ਰਹੇ ਨੇ? ਤੁਹਾਡੇ ਜੀ ਪਰਚੇ ਵਾਪਸ ਲੈ ਲੈਣੇ ਇਹ ਤਾਂ ਸਾਡੀ ਕੋਈ ਮੰਗ ਹੀ ਨਹੀਂ ਸੀ, ਇਹ ਤਾਂ ਸਰਕਾਰ ਨੇ ਪਾਏ ਨੇ, ਵੱਧ ਉਸ ਮੰਗਾਂ ਦੇ ਨਾਲ ਜੋੜਿਆ।
ਜਿਹੜੇ ਦਿੱਲੀ ਅੰਦੋਲਨ ਵੇਲੇ ਹੋਏ ਆ
ਵਧੀਆ ਮਾਹੌਲ ਸੇ ਕਿਸਾਨੋਂ ਕੇ ਬਾਤ ਹੋਈ ਹੈ, ਪਰ ਕਿਸਾਨਾਂ ਨੂੰ ਦਿੱਤਾ ਤਾਂ ਕੁਝ ਨਹੀਂ ਨਾ, ਬਾਤ ਆਪਣੀ ਵੀ ਵਧੀਆ ਹੋਈ ਜਾਂਦੀ ਹੈ।
ਜੀ। ਤੁਸੀਂ ਰਾਜਨੀਤਿਕ ਲੋਕਾਂ ਨੂੰ ਕਹਿ ਰਹੇ ਹੋ, ਫਿਰ ਇਹ ਤੁਹਾਡੇ ਤੇ ਆਉਣੇ ਆ ਵੀ ਜਿਹੜੇ ਕਿਸਾਨ ਆਗੂ ਖੁਦ ਤਾਂ ਇਕੱਠੇ ਨਹੀਂ ਹੁੰਦੇ, ਭਾਵੇਂ ਕੱਲ ਮਨਜੀਤ ਰਾਏ ਜਿਹੜੇ ਹੈਗਾ ਕੁਝ ਆਗੂ ਤੁਹਾਡੇ 'ਚ ਆਏ ਵੀ ਆ, ਤੇ ਇਹਨਾਂ ਦਾ ਕਿਵੇਂ ਸੋਲੂਸ਼ਨ ਕਰੋ?
ਕਾਂਗਰਸ ਤੋਂ ਖਹਿਰਾ ਬੋਲਿਆ ਕਿ ਆਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਕਰਜ਼ੇ ਤੇ ਲਕੀਰ ਮਾਰ ਦੇਣੀ ਚਾਹੀਦੀ ਹੈ, ਤੇ ਸਾਡੇ ਆਗੂ ਕਹਿੰਦੇ ਵੱਜਣੀ ਨਹੀਂ ਚਾਹੀਦੀ। ਇਹ ਤਾਂ ਹੁਣ ਲੋਕ ਫੈਸਲਾ ਕਰਨਗੇ। ਇਹ ਆਗੂ ਸਹੀ ਹੈ, ਜਿਹੜਿਆਂ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦਿੱਤਾ ਸਿਆਸੀਆਂ ਨੂੰ 13 ਮਹੀਨੇ, ਉਹ ਤਾਂ ਸਾਡੇ ਹੱਕ 'ਚ ਬੋਲ ਰਹੇ ਨੇ।
ਨਹੀਂ, ਆਉਣ ਵਾਲੇ ਟਾਈਮ 'ਚ ਯੂਨੀਅਨਾਂ ਵਧਣਗੀਆਂ, ਜਿਵੇਂ ਕੱਲ ਤੁਹਾਡੇ 'ਚ ਜਿਹੜੇ ਹੈਗਾ ਐਂਟਰੀ ਹੋਈ ਆ, ਕਿ ਤੁਸੀਂ ਤੁਹਾਡਾ ਦਿਲ ਖੁੱਲਾ ਵੀ ਕੋਈ ਵੀ ਆ ਕੇ ਤੁਹਾਡੇ 'ਚ ਰਲ ਸਕਦਾ, ਤੁਹਾਡੇ ਮੋਰਚੇ ਨੂੰ ਸਹਿਯੋਗ ਕਰ ਸਕਦਾ?
ਦੇਖੋ, ਮੈਂ ਸਾਡੇ ਨਾਲ ਮਤਭੇਦ ਹੈ ਉਹਨਾਂ ਦੇ, ਸਾਡੇ ਨਾਲ ਸਟੇਜ ਸਾਂਝੀ ਨਾ ਕਰਨ, ਸਾਡੇ ਨਾਲ ਮੀਟਿੰਗ ਨਾ ਕਰਨ।
ਬਿਲਕੁਲ।
ਦਿੱਲੀ ਨੂੰ ਸੜਕਾਂ ਬਹੁਤ ਜਾਂਦੀਆਂ, ਕੋਈ ਸੜਕ ਇੱਕ ਅੱਧੀ ਉਹ ਰੋਕ ਲੈਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਖਨੌਰੀ ਬਾਰਡਰ ਤੇ। ਮੇਰੇ ਨਾਲ ਨੇ ਬੀਕੇਯੂ ਸਿੱਧੂਪੁਰ ਤੋਂ ਸਰਦਾਰ ਕਾਕਾ ਸਿੰਘ ਕੋੜਾ। ਕੋੜਾ, ਸਤਿ ਸ਼੍ਰੀ ਅਕਾਲ। ਪਹਿਲਾਂ ਕੋੜਾ ਸਾਹਿਬ, ਪਹਿਲਾਂ ਮੈਨੂੰ ਦੱਸੋ ਵੀ 13 ਤਰੀਕ ਨੂੰ ਤੁਸੀਂ ਦਿੱਲੀ ਪਹੁੰਚਣਾ ਸੀਗਾ, ਦਿੱਲੀ ਜਾਣਾ ਸੀਗਾ, 13 ਤਰੀਕ ਦੇ ਲਗਭਗ 10 ਵੱਜ ਚੁੱਕੇ ਆ ਤੇ ਹਜੇ ਜਾਣਾ ਕਦੋਂ ਕਾ ਹੈ?
ਸਤਿ ਸ੍ਰੀ ਅਕਾਲ। ਦੇਖੋ, ਪਹਿਲੀ ਗੱਲ ਤਾਂ ਮੈਂ ਕਲੀਅਰ ਕਰਾਂ, ਸਾਡੇ ਭਾਰਤ ਲੈਵਲ ਦੇ ਦੋਨੇ ਫੋਰਮਾਂ ਵੱਲੋਂ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਜਾਣੇ ਘਰਾਂ ਚੋਂ ਲੋਕ ਤੁਰਨਗੇ 13 ਨੂੰ।
ਜੀ ਜੀ।
ਜਾਣਾ ਕਦੋਂ ਆ? ਭਾਵੇਂ ਸਰਕਾਰ 4 ਦਿਨ ਲਵਾ ਦੇ, ਭਾਵੇਂ 5 ਦਿਨ ਲਵਾ ਦੇ, ਕਿੱਥੇ ਕਿੱਥੇ ਪੜਾਅ ਲੱਗਦੇ। ਮੰਨ ਲਓ ਐ ਤਾਂ ਹੁਣ 11 ਤਰੀਕ ਤੋਂ ਲੋਕ ਤੁਰੇ ਹੋਏ ਆ, 11 ਤਰੀਕ ਦੇ ਇੱਥੇ ਆਏ ਆ, 12 ਦੇ ਆਏ ਆ।
ਹੂੰ।
ਸਾਡੇ ਸੱਦਾ ਦੋਨੇ ਫੋਰਮ ਵੱਲੋਂ ਇਹ ਹੈ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਸਟੇਜ ਕਿੱਦੇ ਲੱਗਦੀ ਹੈ ਅਗਲਾ ਸਰਕਾਰ ਤੇ ਨਿਰਭਰ ਆ, ਸਾਨੂੰ ਜਾਣ ਦਿੰਦੀ ਹੈ, ਰੋਕਦੀ ਹੈ, ਕੀ ਕਰਦੀ ਹੈ। ਪਰ ਮੈਨੂੰ ਲੱਗਦਾ ਰੋਕਾਂ ਰੂਕਾਂ ਜੀਆਂ ਤਾਂ ਐਵੇਂ ਵਹਿਮ ਹੁੰਦਾ, ਉਹਨਾਂ ਨੇ ਆਪਦੀ ਲੋਕਾਂ ਨੂੰ ਵਿਖਾਵਾ ਡਰਾਵਾ ਜਿਹਾ ਕਰਨਾ ਹੁੰਦਾ। ਲੋਕਾਂ ਦਾ ਜਦੋਂ ਜੋਸ਼ ਹੋਵੇ, ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜੀਆਂ ਰੋਕਾਂ ਟੋਕਾਂ ਉਹਨਾਂ ਨੂੰ ਆਪ ਐਟੋਮੈਟਿਕ ਪਹਿਲਾਂ ਹੀ ਹਟਾ ਲੈਣੀਆਂ ਚਾਹੀਦੀਆਂ।
ਨਹੀਂ, ਰੋਕਾਂ ਦੀ ਗੱਲ ਆ, ਦੂਜੇ ਪਾਸੇ ਟੇਬਲ ਟਾਕ ਚੱਲੀ ਜਾਂਦੇ ਆ। ਤੁਸੀਂ ਖੁਦ ਮੈਨੂੰ ਲੱਗਦਾ ਕੱਲ ਮੀਟਿੰਗ ਦੇ ਵਿੱਚ ਸੀਗਾ, ਜਿਹੜਾ ਕਿਸਾਨਾਂ ਵੱਲੋਂ ਜਿਹੜੀਆਂ ਤਿੰਨ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਹੋਈ ਆ ਕੱਲ ਚੰਡੀਗੜ੍ਹ ਦੇ ਵਿੱਚ, ਉਹ 'ਚ ਤੁਹਾਡੀਆਂ ਕਿਹੜੀਆਂ ਮੰਗਾਂ ਮੰਨੀਆਂ ਗਈਆਂ ਤੇ ਕਿਹੜੀਆਂ ਨਹੀਂ ਮੰਨੀਆਂ ਗਈਆਂ ਹਜੇ ਤੱਕ?
ਮੰਨੀਆਂ ਨਹੀਂ ਗਈਆਂ, ਚਰਚਾ ਹੋਈ ਹੈ।
ਅੱਛਾ ਜੀ।
ਸਵਾਲ ਇਹ ਹੈ ਕਿ ਮੰਨੀਆਂ ਗਈਆਂ ਤਾਂ ਫਿਰ ਅਸੀਂ ਇੱਥੇ ਬੈਠੇ ਕੀ ਕਰਨਾ ਸੀ, ਫਿਰ ਅਸੀਂ ਉਹਨੂੰ ਲੈ ਕੇ ਆਉਂਦੇ।
ਜੀ।
ਹਜੇ ਜਿਵੇਂ ਉਹ ਪਲੋਸਣੇ ਹੁੰਦੇ ਆ, ਲਾਰੇ ਜੇ ਲਾਉਣੇ ਹੁੰਦੇ ਆ, ਲਾਰੇ ਲੱਪੇ ਲਾ ਕੇ ਜੀ ਆਹ ਤਾਂ ਤੁਹਾਡੀ ਮੰਨ ਲਾਂਗੇ, ਆਹ ਇਹ ਤੇ ਸਹਿਮਤੀ ਬਣਾ ਲਓ। ਹਜੇ ਤੱਕ ਚਰਚਾ ਹੋਈ ਹੈ, 3-4 ਜਿਹੜੇ ਮੇਨ ਇਸ਼ੂ ਆ ਉਹਨਾਂ ਤੇ ਤਾਂ ਚਰਚਾ ਕਰਨ ਨੂੰ ਵੀ ਤਿਆਰ ਨਹੀਂ। MSP ਕਾਨੂੰਨ ਦੀ ਗਰੰਟੀ ਵਾਲੀ ਜਿਹੜੀ ਗੱਲ ਹੈ, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਹੈ, ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਹੈ, ਇਸ ਇਸ਼ੂਆਂ ਤੇ ਤਾਂ ਸਰਕਾਰ ਗੱਲ ਕਰਨ ਨੂੰ ਤਿਆਰ ਹੀ ਨਹੀਂ, ਇਹ ਤੇ ਚਰਚਾ ਹੀ ਨਾ ਕਰੋ।
ਇੱਕ ਗੱਲ ਮੈਂ ਪੁੱਛਦਾ ਵੀ ਜਿਹੜੀ ਸਮੁੱਚੇ ਕਿਸਾਨਾਂ ਦਾ ਕਰਜ਼ਾ ਤੁਸੀਂ ਪੂਰੇ ਭਾਰਤ ਦਾ ਮਾਫ ਕਰਾਉਣਾ ਤੇ ਪੰਜਾਬ ਹਰਿਆਣਾ ਦਾ ਕਰਾਉਣਾ?
ਪੂਰੇ ਭਾਰਤ ਦੇ ਫੋਰਮਾਂ ਵੱਲੋਂ ਆ, ਪੂਰੇ ਸਟੇਟ ਦੇ ਆ ਰਹੇ ਨੇ, ਇਕੱਲੇ ਪੰਜਾਬ ਵਾਲੇ ਨਹੀਂ, ਦੋਨੇ ਫੋਰਮਾਂ ਤੋਂ ਪੂਰੇ ਭਾਰਤ ਦੇ।
ਸਵਾਮੀਨਾਥਨ ਦੀ ਰਿਪੋਰਟ ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਤੁਹਾਡੇ ਨਾਲ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ, MSP ਤੇ ਨਹੀਂ ਕਰ ਸਕਦੇ,
ਗੱਲ ਹੀ ਨਹੀਂ ਕਰ ਸਕਦੇ, ਹਾਂ, ਜਿਹੜੇ ਵੱਡੇ ਇਸ਼ੂ ਆ ਜਿਹੜਿਆਂ ਦੇ ਲੋਕ ਅੱਜ ਮੰਗ ਕਰ ਰਹੇ ਆ, ਉਹ ਇਸ਼ੂਆਂ ਤੇ ਗੱਲ ਨਹੀਂ ਕਰ, ਗੱਲ ਕਿਹਤੇ ਕਰ ਰਹੇ ਨੇ? ਤੁਹਾਡੇ ਜੀ ਪਰਚੇ ਵਾਪਸ ਲੈ ਲੈਂਦੇ, ਇਹ ਤਾਂ ਸਾਡੀ ਕੋਈ ਮੰਗ ਹੀ ਨਹੀਂ ਸੀ, ਇਹ ਤਾਂ ਸਰਕਾਰ ਨੇ ਪਾਏ ਨੇ ਵੱਧ ਉਸ ਮੰਗਾਂ ਦੇ ਨਾਲ ਜੋੜਿਆ।
ਜਿਹੜੇ ਦਿੱਲੀ ਅੰਦੋਲਨ ਵੇਲੇ ਹੋਏ ਆ
ਪਰਚੇ ਤਾਂ ਸਾਡੀ ਕੋਈ ਮੰਗ ਨਹੀਂ, ਪਰਚੇ ਤਾਂ ਹੁਣ ਨੂੰ ਲੈ ਲੈਣੇ ਚਾਹੀਦੇ ਸੀ।
ਜੀ।
ਲਖਨਪੁਰ ਖੀਰੀ ਵਾਲੀ ਜਿਹੜੀ ਘਟਨਾ ਵਾਪਰੀ ਹੈ ਉਹ ਵੀ ਸਾਡੀ ਮੰਗ ਨਹੀਂ ਸੀ, ਉਹ ਵੀ ਇੱਕ ਮੰਤਰੀ ਨੇ ਸਾਡੇ ਤੇ ਗੱਡੀਆਂ ਚੜਾ ਕੇ ਜਿਹੜੇ ਸ਼ਹੀਦ ਕੀਤੇ ਆ ਕਿਸਾਨ, ਇਹ ਸਾਡੀ ਮੰਗ ਥੋੜ੍ਹੀ ਸੀ, ਉਹ ਵੀ ਹੁਣ ਮੰਨ ਲੈਣੀ ਚਾਹੀਦੀ ਸੀ।
ਹੂੰ
ਇਹੋ ਜਿਹੀਆਂ ਜਿਹੜੀਆਂ ਮੋਟੀਆਂ ਨਿੱਕੀਆਂ ਗੱਲਾਂ ਵੀ ਪ੍ਰਦੂਸ਼ਣ ਤੋਂ ਅਸੀਂ ਤੁਹਾਨੂੰ ਬਾਹਰ ਕਰ ਦਿੰਦੇ ਆ, 2020 ਵਾਲੇ ਬਿੱਲ ਦੇ ਵਿੱਚ ਜਿਹੜੀ ਬਾਹਰ ਕਰ ਦਿੰਦੇ ਆ, ਇਹੋ ਜਿਹੀ ਗੱਲਾਂ ਹੋਈਆਂ ਨੇ। ਹਜੇ ਲਿਖਤੀ ਜੇ ਐਂ ਆਉਣਾ, ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਛ ਆਉਂਦਾ, ਹੁਣ ਗੱਲਾਂ ਬਾਤਾਂ ਨਾਲ ਤਾਂ ਕੁਛ ਹੋਣ ਵਾਲਾ ਨਹੀਂ।
ਹੂੰ
ਸਰਕਾਰ ਦੇ ਦਿਨ ਤਾਂ 6 ਰਹਿ ਗਏ।
ਨਹੀਂ, ਕੱਲ ਦੀ ਮੀਟਿੰਗ ਬੇਸਿੱਟਾ ਰਹੀ ਆ ਤੇ ਕੀ ਅੱਜ ਤੁਹਾਨੂੰ ਬੁਲਾਇਆ?
ਨਹੀਂ, ਬੇਸ਼ਿੱਟਾ ਦਾ ਮਤਲਬ ਹੁੰਦਾ ਵੀ ਅਸੀਂ ਗੱਲ ਤੋੜਿਆ ਏ।
ਤੋੜਿਆ
ਗੱਲ ਨਹੀਂ ਅਸੀਂ ਤੋੜਦੇ, ਭਾਵੇਂ ਅਸੀਂ ਕੁੱਟੇ ਜਾਈਏ, ਲੱਤਾਂ ਟੁੱਟ ਜਾਣ, ਗੱਲ ਫੇਰ ਵੀ ਨਹੀਂ ਤੋੜਦੇ। ਜਿੰਨਾ ਚਿਰ ਜ਼ਬਾਨ ਚੱਲੂਗੀ ਗੱਲਬਾਤ ਲਈ ਤਿਆਰ ਰਹਾਂਗੇ। ਹੁਣ ਇਹ ਸਰਕਾਰ ਨੇ ਫੈਸਲਾ ਕਰਨਾ ਹੈ ਕਿ ਮੰਗਾਂ ਲਾਗੂ ਕਰਨੀਆਂ ਕਿ ਸਾਨੂੰ ਕੁੱਟਣਾ ਵੀ ਹੈ ਤੇ ਲੋਕਾਂ ਨੂੰ ਇਹ ਵੀ ਦਿਖਾਉਣਾ ਵੀ ਗੱਲਬਾਤ ਲਈ ਹਮੇਸ਼ਾ ਅਸੀਂ ਤਿਆਰ ਆ। ਤੁਸੀਂ ਰਾਤ ਉਹਨਾਂ ਦੇ ਮੰਤਰੀ ਦੀ ਜਿਹੜੀ ਮੀਟਿੰਗ ਤੋਂ ਬਾਅਦ 11:30 ਵਜੇ ਉਹਨਾਂ ਨੇ ਬੋਲਿਆ, ਉਹਨਾਂ ਨੇ ਇਹ ਕਿਹਾ ਵਧੀਆ ਮਾਹੌਲ ਸੇ ਕਿਸਾਨੋਂ ਕੇ ਬਾਤ ਹੋਈ ਹੈ, ਪਰ ਕਿਸਾਨਾਂ ਨੂੰ ਦਿੱਤਾ ਤਾਂ ਕੁਝ ਨਹੀਂ ਨਾ, ਬਾਤ ਆਪਣੀ ਵੀ ਵਧੀਆ ਹੋਈ ਜਾਂਦੀ ਹੈ।
ਜੀ।
ਸਵਾਲ ਇਹ ਹੈ ਕਿ ਸਰਕਾਰ ਉਹਨਾਂ ਨੂੰ ਜਿਹੜੀ ਗੱਲਬਾਤ ਲੱਗੀ, ਜਿਹੜੇ ਮੰਤਰੀ ਤਿੰਨ ਭੇਜੇ ਗਏ, ਮੈਨੂੰ ਲੱਗਦਾ ਵੀ ਉਹਨਾਂ ਕੋਲੇ ਕੁਝ ਵੀ ਨਹੀਂ ਸੀ।
ਹੂੰ
ਉਹ ਵਾਰ-ਵਾਰ ਉੱਠ ਰਹੇ ਸੀ, ਪੁੱਛ ਰਹੇ ਸੀ ਫੋਨ ਤੇ ਕਿ ਗਾਹਾਂ ਤੋਂ ਹਰੀ ਝੰਡੀ ਮਿਲਦੀ ਹੈ ਕਿ ਨਹੀਂ ਮਿਲਦੀ।
ਫੋਨ ਤੇ
ਅਸਲ ਜਿਹੜੀ ਤਾਕਤ ਹੈ, ਜੇ ਸਾਡੀ ਦੋਨਾਂ ਫਾਰਮਾਂ ਦੇ ਆਗੂਆਂ ਕੋਲੇ ਤਾਕਤ ਹੈ, ਉਹ ਭਾਰਤ ਦੇ ਕੇਂਦਰ ਕੋਲੇ ਵੀ ਦੋ ਆਗੂਆਂ ਕੋਲੇ ਤਾਕਤ ਹੈ। ਅਮਿਤ ਸ਼ਾਹ ਫੈਸਲਾ ਲੈ ਸਕਦੇ ਨੇ, ਨਰਿੰਦਰ ਮੋਦੀ ਜੀ ਲੈ ਸਕਦੇ।
ਆ।
ਦੂਜੇ ਤਾਂ ਨਾ ਉਹ ਆਪਣੇ ਵਾਂਗੂ ਰੋਟੀਆਂ ਤੋੜ ਹੀ ਨੇ ਸਾਰੇ। ਉਹ ਮੰਤਰੀ ਮੁੰਤਰੀ ਉਹਨੂੰ ਕੋਈ ਨਹੀਂ ਪੁੱਛਦਾ ਕਿਸੇ ਨੂੰ, ਇੱਕ ਕਾਗਜ਼ਾਂ 'ਚ ਮੰਤਰੀ ਨੇ, ਪੁੱਛਦਾ ਕੋਈ ਨਹੀਂ ਉਹਨਾਂ ਨੂੰ।
ਤੇ ਜਿਹੜਾ ਹੁਣ ਮੰਨ ਲਓ ਅੱਜ ਇੱਥੋਂ ਤੁਰਨ ਦਾ ਹੈਗਾ ਕੋਈ ਖਨੌਰੀ ਤੋਂ?
ਹਾਂ, ਇੱਥੋਂ ਚੱਲਾਂਗੇ ਅਸੀਂ, ਤਕਰੀਬਨ 11, 11:30, 11:15 ਤੋਂ ਤੁਰਾਂਗੇ।
ਤੇ ਜਿਹੜਾ ਹਰਿਆਣੇ ਦੇ ਵਿੱਚ ਲਗਭਗ ਪੈਟਰੋਲ ਪੰਪਾਂ ਤੇ ਪੈਟਰੋਲ ਬੰਦ ਕੀਤਾ ਗਿਆ ਕਿਸਾਨਾਂ ਨੂੰ, ਜੇ ਦੇਖਿਆ ਜਾਵੇ ਪੰਜਾਬ ਦੇ ਜਾਂ ਆਪਾਂ ਕਹੀਏ ਆਪਣੇ ਪਿੰਡਾਂ ਕੋਲੇ ਤਪਾ ਤੇ ਹਰਿਆਣੇ ਦੇ ਵਿਚਾਲੇ ਵੀ ਲਗਭਗ ਉੱਥੇ ਵੀ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ ਨਾਲ ਪੈਟਰੋਲ ਪੰਪ ਤੇ। ਤੇ ਮੰਨ ਲਓ ਪੰਜਾਬ ਦੇ ਵਿੱਚ ਬੈਰੀਕੇਡਿੰਗ ਕਿਉਂ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਪੁੱਛਿਆ?
ਵੇਖੋ, ਜਿਹੜੇ ਤੁਸੀਂ ਪੈਟਰੋਲ ਪੰਪ ਵਾਲੀ ਗੱਲ ਕਰਦੇ ਸੀ, ਜਿਹੜੇ ਅਸੀਂ ਕਹਿੰਦੇ ਸੀ ਜੀਓ ਸਿਮ ਨਹੀਂ ਲੈਣੇ ਚਾਹੀਦੇ, ਜੀਓ ਪੈਟਰੋਲ ਪੰਪਾਂ ਤੋਂ ਤੇਲ ਨਹੀਂ ਪਾਉਣਾ ਚਾਹੀਦਾ, ਉਹ ਅਮਲ ਦੇ ਵਿੱਚ ਆ ਗਿਆ। ਅੱਜ ਉਹਨਾਂ ਨੇ ਉਹ ਸਾਰਾ ਆਪਦੀਆਂ ਮਸ਼ੀਨਾਂ ਬੰਦ ਕਰਤੀਆਂ, ਕਿਉਂਕਿ ਲੜਾਈ ਸਾਡੀ ਕੇਂਦਰ ਸਰਕਾਰ ਨਾਲ।
ਹੂੰ
ਕਰ ਕੌਣ ਰਿਹਾ? ਅਡਾਨੀ ਅੰਬਾਨੀ। ਇਹਦਾ ਮਤਲਬ ਸਰਕਾਰ ਅਡਾਨੀ ਅੰਬਾਨੀ ਉਹ ਘਰਾਣਿਆਂ ਦੀ ਆ, ਉਹ ਤਾਂ ਇੱਕ ਸਿਰਫ ਕੁਰਸੀ ਤੇ ਬੈਠੇ ਆ।
ਹੂੰ
ਜੇ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਨੇ ਜਿਹੜੀ ਗੱਲ ਕਹੀ ਹੈ ਕਿ ਸਾਨੂੰ ਤੁਸੀਂ ਸੀਲ ਕਰ ਰਹੇ ਹੋ, ਜੇ ਅੱਜ ਵੀ ਬਾਰਡਰ ਤੇ ਸਾਡੀਆਂ ਜਿਹੜੀਆਂ ਗੱਡੀਆਂ ਬੱਸਾਂ ਆਈਆਂ ਪੰਜਾਬ ਸਰਕਾਰ ਦੀਆਂ ਖੜੀਆਂ, ਪੈਲਸਾਂ ਦੇ ਵਿੱਚ ਪੰਜਾਬ ਪੁਲਿਸ ਖੜੀ ਹੈ, ਇੱਧਰ ਜਿਹੜੀ ਨੈੱਟ ਦੀ ਸੁਭਾਅ ਆ ਇਹ ਵੀ ਮੈਨੂੰ ਲੱਗਦਾ ਵੀ ਥੋੜ੍ਹੀ ਬੰਦ ਕੀਤੀ ਹੋਈ ਹੈ, ਤਾਂ ਇਹ ਤਾਂ ਤੁਰਤ ਆ ਜਿਹੜੀਆਂ ਰੋਕਾਂ ਪੰਜਾਬ ਸਰਕਾਰ ਨੂੰ ਹਟਾ ਲੈਣੀਆਂ ਚਾਹੀਦੀਆਂ। ਲੜਾਈ ਸਾਡੀ ਕੇਂਦਰ ਨਾਲ ਹੈ, ਇਹਨੂੰ ਸੰਨ ਦੇ ਵਿੱਚ ਆ ਕੇ ਜਿਹੜਾ ਮਾਹੌਲ ਬਣਿਆ ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ।
ਮਤਲਬ ਕਿ ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਜਿਹੜਾ ਇੱਥੋਂ ਜਿਹੜਾ ਹੈਗਾ ਕਿਨਾਰਾ ਕਰਨਾ ਚਾਹੀਦਾ। ਕੋਟਾ ਸਾਹਿਬ, ਮੰਨ ਲਓ ਜਿਸ ਤਰ੍ਹਾਂ ਦੀ ਤਿਆਰੀ ਹੈ ਅੱਗੇ, ਮੰਨ ਲਓ ਬੈਰੀਕੇਡਿੰਗ ਹੈਗੀ ਆ, ਚਲੋ ਆਪਾਂ ਨੂੰ ਤਾਂ ਪਤਾ ਵੀ ਭਾਈ ਡਰਾਉਣ ਨੂੰ ਹੀ ਹੈ, ਐਡਾ ਕੁਛ ਹੈ ਨਹੀਂਗਾ ਜੇ।
ਨਹੀਂ ਵੇਖੋ, ਪੰਜਾਬ ਸਰਕਾਰ ਤਾਂ ਰਾਤ ਮੇਰੀ ਡਿਬੇਟ ਤੇ ਗੱਲ ਹੋਈ, ਇਹਨਾਂ ਦਾ ਬੀਜੇਪੀ ਦਾ ਮੰਤਰੀ ਸੀਗਾ, ਉਹ ਕਹਿ ਰਿਹਾ ਤੁਹਾਨੂੰ ਤਾਂ ਭੇਜਿਆ ਹੀ ਆਮ ਆਦਮੀ ਪਾਰਟੀ ਵਾਲਿਆਂ ਨੇ।
ਅੱਛਾ।
ਮੈਂ ਕਿਹਾ ਵੀ ਜੇ ਆਮ ਆਦਮੀ ਪਾਰਟੀਆਂ ਨੇ ਭੇਜਿਆ, ਪਹਿਲਾਂ ਪੁੱਛ ਤਾਂ ਲਓ, ਸਾਡੇ ਤਾਂ ਲੰਮੀ ਦੇ ਵਿੱਚ ਵੀ ਬੈਠੇ ਆਮ ਆਦਮੀ ਮੰਤਰੀ ਦੇ ਬਾਹਰ 'ਚ ਬੈਠੇ ਆ।
ਹੂੰ
ਜਦੋਂ ਅਸੀਂ ਇਹਨਾਂ ਨਾਲ ਲੜਦੇ ਆ ਉਦੋਂ ਆਮ ਆਦਮੀ ਪਾਰਟੀ ਕਹਿੰਦੇ ਤੁਹਾਨੂੰ ਬੀਜੇਪੀ ਨੇ ਭੇਜਿਆ, ਜਦੋਂ ਬੀਜੇਪੀ ਦੇ ਖਿਲਾਫ ਲੜਦਾ ਉਹ ਕਹਿੰਦੇ ਕਾਂਗਰਸ ਨੇ ਭੇਜਿਆ, ਜਦੋਂ ਕਾਂਗਰਸ ਦੇ ਖਿਲਾਫ ਲੜਦਾ ਉਹ ਕਹਿੰਦੇ ਅਕਾਲੀਆਂ ਨੇ ਭੇਜਿਆ। ਯਾਰ ਕਿਸਾਨਾਂ ਨੂੰ ਤੁਸੀਂ ਐਂ ਵੰਡੀ ਬੈਠੇ ਹੋ, ਇਹ ਤੁਹਾਡੇ ਜਾਲ ਚੋਂ ਨਿਕਲੇ ਹੋਏ ਲੋਕ ਨੇ ਜਿਹੜੇ ਸੰਘਰਸ਼ ਕਰ ਰਹੇ ਨੇ।
ਬਿਲਕੁਲ। ਤੇ ਜਿਹੜਾ ਜੇਕਰ ਕੱਲ ਨੂੰ ਉੱਥੇ ਹਰਿਆਣੇ ਨਾਲ ਦੇ ਬਾਰਡਰਾਂ ਤੇ ਜਿਹੜੀ ਝੜਪ ਹੁੰਦੀ ਹੈ ਪੁਲਿਸ ਨਾਲ, ਠੀਕ ਹੈ, ਤਾਂ ਜੇਕਰ ਕਿਤੇ ਮਾਹੌਲ ਆ ਜਿਹੜਾ ਤੁਹਾਡੇ ਹੱਥਾਂ ਚੋਂ ਖਿਸਕ ਜਾਂਦਾ, ਤਾਂ ਫਿਰ ਉਹਦਾ ਕਿਸ ਤਰ੍ਹਾਂ ਤੁਸੀਂ ਜਾਂ ਪ੍ਰੋਪਰ ਡਿਊਟੀਆਂ ਲਾਈਆਂ ਨੇ, ਜਾਂ ਮੰਨ ਲਓ ਆਪਾਂ ਕਹੀਏ ਕਈ ਵਾਰੀ ਹੁੰਦਾ ਸ਼ਰਾਰਤੀ ਅਨਸਰ ਖੁਦ ਰਲ ਕੇ ਇਹੋ ਜਿਹਾ ਕੁਝ ਕਰ ਜਾਂਦੇ, ਉਹਦਾ ਕੀ ਹੈ?
ਦੇਖੋ, ਇਹ ਅਸੀਂ ਬਾਰ-ਬਾਰ ਵਰਕਰਾਂ ਨੂੰ ਕਹਿੰਦੇ ਆ ਕਿ ਸਰਕਾਰਾਂ ਕੁਛ ਕਰ ਸਕਦੀਆਂ, ਸਰਕਾਰਾਂ ਸਾਡੇ 'ਚ ਬੰਦੇ ਵੀ ਵੜ ਸਕਦੀਆਂ, ਸਰਕਾਰਾਂ ਉਤਸ਼ਾਹ ਵੀ ਕਰ ਸਕਦੀਆਂ ਵੀ ਤੁਹਾਡੇ ਲੀਡਰਸ਼ਿਪ ਇਹ ਕਰਦੀ ਆ, ਲੀਡਰਸ਼ਿਪ ਡਰ ਗਈ, ਲੀਡਰਸ਼ਿਪ ਮੂਹਰੇ ਨਹੀਂ ਵੱਧਦੀ, ਮਾਹੌਲ ਖਰਾਬ ਕਰ ਸਕਦੀਆਂ, ਪਰ ਸਾਡੇ ਵਰਕਰ ਇਹ ਸਾਰੀਆਂ ਗੱਲਾਂ ਸਮਝਣਗੇ। ਇਹ ਅਸੀਂ ਤਾਂ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ, ਜ਼ਬਰ ਨੂੰ ਸਹਿਣਾ ਕਿਵੇਂ, ਸਬਰ ਦੇ ਨਾਲ ਸਹਾਂਗੇ, ਸਬਰ ਦੇ ਨਾਲ ਜਾਵਾਂਗੇ। ਅਗਲੇ ਸਾਨੂੰ ਗ੍ਰਿਫਤਾਰ ਕਰਦੇ ਆ, ਸਾਨੂੰ ਕੁੱਟਦੇ ਆ, ਗੋਲੀ ਚਲਾਉਂਦੇ ਆ, ਮਾਰਦੇ ਆ। ਇਹ ਹੁਣ ਸਰਕਾਰ ਨੇ ਤੈਅ ਕਰਨਾ। ਜੇ ਸਾਨੂੰ ਮਾਰਦੇ ਆ ਤਾਂ ਇੱਥੋਂ ਸਪਸ਼ਟ ਆ ਕਿ ਸਰਕਾਰ ਨੂੰ ਜਿਹੜੇ ਲੋਕ ਕਹਿੰਦੇ ਹੁੰਦੇ ਆ ਵੀ ਹੁਣ ਕੁਛ ਨਾ ਕੁਛ ਦੇਊ ਸਰਕਾਰ, ਵੋਟਾਂ ਦਾ ਨੇੜਤਾ ਹੈ, ਤਾਂ ਫਿਰ ਇਹਨਾਂ ਨੂੰ ਇਹ ਲੱਗਦਾ ਵੀ ਵੋਟਾਂ ਬਾਟਾਂ ਤਾਂ ਇੱਕ ਫਾਰਮੈਲਿਟੀ ਰਹਿ ਗਈਆਂ, ਬਣਨਾ ਤਾਂ ਮਸ਼ੀਨਾਂ ਰਾਹੀਂ ਇਹਨਾਂ ਨੇ। ਫਿਰ ਤਾਂ ਮਸ਼ੀਨਾਂ ਵਾਲਾ ਹੀ ਦਿਸ ਰਿਹਾ ਉਹਨਾਂ ਨੂੰ ਵੀ ਇਹਨਾਂ ਨੂੰ ਕੁੱਟ ਦਿਓ, ਮਾਰ ਦਿਓ। ਤਾਂ ਜੇ ਅੱਜ ਸਮਾਂ ਹੈ, ਕੱਲ੍ਹ ਨੂੰ ਸਾਡੇ ਪਿੰਡਾਂ ਦੇ ਵਿੱਚ ਆਉਣਾ ਸਾਰੀਆਂ ਪਾਰਟੀਆਂ ਨੇ, ਤਾਂ ਮੈਂ ਤਾਂ ਖਾਸ ਕਰਕੇ ਤੁਹਾਡੇ ਚੈਨਲ ਤੇ ਇੱਕ ਅਪੀਲ ਕਰੂੰਗਾ ਪੰਜਾਬ ਦੇ ਲੋਕਾਂ ਨੂੰ, ਭਾਵੇਂ ਸਿਆਸੀ ਪਾਰਟੀਆਂ ਦੇ ਜਿਵੇਂ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਚਾਹੇ ਉੱਥੇ ਪਾਣੀ ਦਾ ਮਸਲਾ ਹੋਵੇ, ਚਾਹੇ ਭਾਸ਼ਾ ਦਾ ਮਸਲਾ ਹੋਵੇ, ਚਾਹੇ ਆਪਦੀ ਸਟੇਟ ਦੇ ਨਾਲ ਸਾਰੇ ਵਿਰੋਧੀ ਮੌਜੂਦਾ ਸਾਰੇ ਇਕੱਠੇ ਹੋ ਜਾਂਦੇ ਨੇ, ਕੇਂਦਰ ਦੇ ਨਾਲ ਲੜਨ ਵਾਲੇ ਇਕੱਠੇ ਧਰਨੇ ਤੇ ਬਹਿ ਜਾਂਦੇ ਆ। ਪੰਜਾਬ ਵਾਲਿਆਂ ਦੀ ਬਦਕਿਸਮਤੀ ਹੈ, ਅਸੀਂ ਵਧੀਆ ਕਹਿ ਕੇ ਜਿਤਾਉਂਦੇ ਆ, ਵਧੀਆ ਕਹਿ ਕੇ ਐਮਪੀ ਬਣਾਉਣੇ ਆ, ਪਰ ਭੁਗਤ ਜਾਂਦੇ ਆ ਕੇਂਦਰ ਦੇ ਹੱਕ 'ਚ। ਅੱਜ ਇਹਨਾਂ ਨੂੰ ਮੈਨੂੰ ਲੱਗਦਾ ਜਿੰਨਾਂ ਕੋਲੇ ਜਿਹੜੀਆਂ ਵੀ ਪਾਵਰਾਂ ਉਹ ਅਸਤੀਫੇ ਦੇ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ। ਅਸੀਂ ਇਕੱਠੇ ਹੋ ਕੇ ਅੱਜ ਰੋਕਾਂ ਜਿਹੜੀਆਂ ਲਾਈਆਂ, ਸਾਡੀ ਹਰਿਆਣਾ ਸਰਕਾਰ ਨਾਲ ਕਾਹਦੀ ਲੜਾਈ ਹੈ? ਲੜਾਈ ਸਾਡੀ ਕੇਂਦਰ ਨਾਲ ਹੈ। ਆਹ ਹਰਿਆਣਾ ਸਰਕਾਰ ਜਿਵੇਂ ਕਹਿੰਦੇ ਨੇ ਉਹਦੀ ਕਹਾਵਤ ਪਿੰਡਾਂ ਦੇ ਵਿੱਚ ਵੀ ਤੂੰ ਐਵੇਂ ਲੱਤ ਡਾਈ ਜਾਂਦਾ ਯਾਰ, ਇਹਨਾਂ ਦੀ ਸਹਿਮਤੀ ਹੁੰਦੀ ਹੈ। ਹਰਿਆਣਾ ਮੁੱਖ ਮੰਤਰੀ ਸਾਡੇ 'ਚ ਲੱਤ ਡਾ ਰਿਹਾ। ਤਾਂ ਉਹ ਜਿਹੜੀਆਂ ਲੱਤਾਂ ਲੁੱਤਾਂ ਦੀਆਂ ਡਾਈਆਂ, ਜਿਹੜੀਆਂ ਉਹਨਾਂ ਨੇ ਓਪਨ ਜੇਲ੍ਹਾਂ ਬਣਾਈਆਂ, ਹੁਣ ਪਹਿਲਾਂ 2 ਬਣਾਈਆਂ ਸੀ, ਹੁਣ 3 ਬਣਾਤੀਆਂ ਜੀ।
ਨਹੀਂ, ਤੁਸੀਂ ਰਾਜਨੀਤਿਕ ਲੋਕਾਂ ਨੂੰ ਕਹਿ ਰਹੇ ਹੋ, ਫਿਰ ਇਹ ਤੁਹਾਡੇ ਤੇ ਆਉਣੇ ਆ ਵੀ ਜਿਹੜੇ ਕਿਸਾਨ ਆਗੂ ਖੁਦ ਤਾਂ ਇਕੱਠੇ ਨਹੀਂ ਹੁੰਦੇ, ਭਾਵੇਂ ਕੱਲ ਮਨਜੀਤ ਰਾਏ ਜਿਹੜੇ ਹੈਗਾ ਕੁਝ ਆਗੂ ਤੁਹਾਡੇ 'ਚ ਆਏ ਵੀ ਆ, ਤੇ ਇਹਨਾਂ ਦਾ ਕਿਵੇਂ ਸੋਲੂਸ਼ਨ ਕਰੋਗੇ?
ਵੇਖੋ, ਮੈਂ ਤਾਂ ਅਸੀਂ ਬਹੁਤ ਅਪੀਲਾਂ ਕੀਤੀਆਂ ਕਿਸਾਨ ਆਗੂਆਂ ਨੂੰ। ਇਹ ਮੋਰਚੇ 'ਚ ਤੁਸੀਂ ਵੀ ਗੁਰਪ੍ਰੀਤ ਨਾਲ ਰਹੇ ਹੋ। ਜਿਹੜੀਆਂ ਮੰਗਾਂ ਨੇ ਸਾਡੀਆਂ ਬੱਤੀਆਂ ਦੀਆਂ ਸੀ, ਨਾ ਇਕੱਲੀ ਡੱਲੇਵਾਲ ਸਾਹਿਬ ਦੀ ਸੀ, ਨਾ ਹੀ ਇਕੱਲੀ ਪੰਧੇਰ ਦੀ, ਪੰਧੇਰ ਤਾਂ ਸਭ ਤੋਂ ਪਾਸੇ ਸੀ ਉਦੋਂ। ਇਹ ਜਿਹੜੇ ਮੋਰਚੇ ਦੀਆਂ ਮੰਗਾਂ ਨੇ ਸਾਰੇ ਸਮੁੱਚਿਆਂ ਦੀਆਂ ਸੀ। ਹੁਣ ਮੈਂ ਇਹ ਗੱਲ, ਤੁਸੀਂ ਸਵਾਲ ਵਧੀਆ ਕਰਤਾ, ਪਾਰਲੀਮੈਂਟ 'ਚ ਕਾਂਗਰਸ ਦਾ ਐਮਪੀ ਬੋਲਿਆ ਕਿ ਕਿਸਾਨ ਆ ਰਹੇ ਨੇ 13 ਫਰਵਰੀ ਨੂੰ, ਇਹਨਾਂ ਤੋਂ ਪਹਿਲਾਂ ਪਹਿਲਾਂ ਮੰਗਾਂ ਮੰਨਣੀਆਂ ਚਾਹੀਦੀਆਂ। ਕਾਂਗਰਸ ਤੋਂ ਖਹਿਰਾ ਬੋਲਿਆ ਕਿ ਆਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਕਰਜ਼ੇ ਤੇ ਲਕੀਰ ਮਾਰ ਦੇਣੀ ਚਾਹੀਦੀ ਹੈ, ਤੇ ਸਾਡੇ ਆਗੂ ਕਹਿੰਦੇ ਵੱਜਣੀ ਨਹੀਂ ਚਾਹੀਦੀ। ਇਹ ਤਾਂ ਹੁਣ ਲੋਕ ਫੈਸਲਾ ਕਰਨਗੇ ਕਿ ਆਗੂ ਸਹੀ ਹੈ। ਜਿਹੜਿਆਂ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦਿੱਤਾ ਸਿਆਸੀਆਂ ਨੂੰ 13 ਮਹੀਨੇ, ਉਹ ਤਾਂ ਸਾਡੇ ਹੱਕ 'ਚ ਬੋਲ ਰਹੇ ਨੇ, ਨਾ ਉਹਨਾਂ ਦੇ ਖਿਲਾਫ ਲੜੇ, ਨਾਲੇ ਉਹਨਾਂ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ। ਤੇ ਜਿਹੜੇ ਸਾਡਿਆਂ ਨੂੰ ਚਾਹ ਪਾਣੀ ਪਿਆਉਂਦੇ ਰਹੇ ਲੋਕ, ਫੰਡ ਇਕੱਠਾ ਕਰਕੇ ਲੰਗਰਾਂ 'ਚ ਬਹਾਉਂਦੇ ਰਹੇ ਵੀ ਆਹ ਪ੍ਰਧਾਨ ਹੈ, ਉਹ ਸਾਡੇ ਖਿਲਾਫ ਬੋਲੀ ਜਾਂਦੇ ਨੇ। ਇਹ ਤਾਂ ਹੁਣ ਫੈਸਲਾ ਲੋਕ ਕਰ ਦੇਣਗੇ ਪੰਜਾਬ ਦੇ।
ਨਹੀਂ, ਆਉਣ ਵਾਲੇ ਟਾਈਮ 'ਚ ਯੂਨੀਅਨਾਂ ਵਧਣਗੀਆਂ, ਜਿਵੇਂ ਕੱਲ ਤੁਹਾਡੇ 'ਚ ਜਿਹੜੇ ਹੈਗੇ ਐਂਟਰੀ ਹੋਈ ਆ, ਕਿ ਤੁਸੀਂ ਤੁਹਾਡਾ ਦਿਲ ਖੁੱਲਾ ਵੀ ਕੋਈ ਵੀ ਆ ਕੇ ਤੁਹਾਡੇ 'ਚ ਰਲ ਸਕਦਾ, ਤੁਹਾਡੇ ਮੋਰਚੇ ਨੂੰ ਸਹਿਯੋਗ ਕਰ ਸਕਦਾ?
ਦੇਖੋ, ਸਵਾਲ ਹੈ ਨੀਤੀ ਪਾਲਿਸੀ ਦਾ। ਨੀਤੀ ਦੇ ਮੁਤਾਬਕ ਬੈਠਕਾਂ ਦੇ ਵਿੱਚ ਕਿਹਨੂੰ ਬਹਾਉਣਾ ਹੈ, ਕਿਹਨੂੰ ਅੱਗੇ ਵਧਾਉਣਾ ਹੈ, ਉਹ ਇਸ਼ੂ ਵੱਖਰੇ ਆ। ਪਰ ਅੱਜ ਸਮੇਂ ਦੇ ਵਿੱਚ ਲੜਾਈ ਕੇਂਦਰ ਨਾਲ। ਅੱਜ ਜਿਹੜੇ ਆਉਂਦੇ ਆ, ਜਿਵੇਂ ਤੁਸੀਂ ਮਨਜੀਤ ਰਾਏ ਦੀ ਗੱਲ ਕੀਤੀ, ਉਹ ਸਾਡਾ ਨੌਜਵਾਨ ਹੈ, ਭੜਕਦਾ ਵੀ ਬਹੁਤ ਛੇਤੀ ਹੈ ਤੇ ਫੈਸਲਾ ਉਹਨੇ ਬਹੁਤ ਵਧੀਆ ਲੈਤਾ ਹੈ। ਫੈਸਲਾ ਜਿਹੜਾ ਉਹਨੇ ਲੈਤਾ ਹੈ, ਨਾਲ ਉਹ ਇਕੱਲਾ ਨਹੀਂ, ਉਹਦੇ ਨਾਲ 3-4 ਜਥੇਬੰਦੀਆਂ ਹੋਰ ਵੀ ਨੇ, ਉਹ ਸਾਰੀਆਂ ਆਈਆਂ, ਉਹਨਾਂ ਨੂੰ ਜੀ ਆਇਆਂ ਕਿਹਾ।
ਜੀ ਜੀ
ਅਸੀਂ ਤਾਂ ਸੰਪਰਕ 'ਚ ਸੀ, ਸਾਡੇ ਨਾਲ ਵੀ ਸੰਪਰਕ ਸੀਗਾ ਬਈ ਉਹਨਾਂ ਨੂੰ ਆਉਣਾ ਚਾਹੀਦਾ। ਉਹਨਾਂ ਨੇ ਬਹੁਤ ਮੌਕੇ ਤੇ ਵਧੀਆ ਫੈਸਲਾ ਲੈਤਾ ਹੈ। ਜਿਹੜੇ ਹਜੇ ਵੀ ਆਗੂ ਰਹਿ ਗਏ, ਸਮਾਂ ਹੈਗਾ, ਇਹ ਕਿਹੜਾ ਆਪਾਂ ਹਲ ਪੰਜਾਲੀ ਆ ਵੀ ਬਲਦ ਲਿਆਉਣ ਤੇ ਕੱਖ ਪਾਉਣ ਤੇ ਚਿਰ ਲੱਗਣਾ। ਆਗੂ ਨੇ ਤੁਰ ਹੀ ਪੈਣਾ, ਬਿਆਨ ਹੀ ਦੇਣਾ, ਘਰੋਂ ਬੈਠਾ ਬਿਆਨ ਦੇ ਦੇ ਵੀ ਮੈਂ ਵੀ ਸ਼ਾਮਲ ਹੋ ਗਿਆ।
ਬਿਲਕੁਲ
ਠੀਕ ਹੈ, ਸਾਡੇ ਨਾਲ ਮਤਭੇਦ ਹੈ ਉਹਨਾਂ ਦੇ, ਸਾਡੇ ਨਾਲ ਸਟੇਜ ਸਾਂਝੀ ਨਾ ਕਰਨ, ਸਾਡੇ ਨਾਲ ਮੀਟਿੰਗ ਨਾ ਕਰਨ।
ਬਿਲਕੁਲ।
ਦਿੱਲੀ ਨੂੰ ਸੜਕਾਂ ਬਹੁਤ ਜਾਂਦੀਆਂ, ਕੋਈ ਸੜਕ ਇੱਕ ਅੱਧੀ ਉਹ ਰੋਕ ਲੈਣ।
ਬਿਲਕੁਲ ਇਹੀ ਗੱਲ ਹੈ, ਖਾਸ ਕਰਕੇ ਸਾਡੇ ਮੇਰੇ ਹਿਸਾਬ ਨਾਲ ਵੀ ਸਾਡੇ ਆਗੂਆਂ ਨੂੰ ਤੇ ਕਿਸਾਨਾਂ ਨੂੰ ਵੀ ਸਮਝਣ ਦੀ ਲੋੜ ਹੈ ਵੀ ਚਾਹੇ ਯੂਨੀਅਨਾਂ ਅਲੱਗ-ਅਲੱਗ ਨੇ, ਪਰ ਉਹ ਕਹਿੰਦੇ ਆਪਦਾ ਮਾਰੂ ਛਾਵੇਂ ਸਿੱਟੂ। ਜੇ ਕੱਲ ਨੂੰ ਆਪਣੇ ਤੇ ਕੁਝ ਅਟੈਕ ਹੁੰਦਾ ਤਾਂ ਉਹ ਵੀ ਆਪਣੇ ਇੱਕ ਬੈਕਬੋਨ ਹੀ ਹੈ ਨਾ, ਚਲੋ ਆਪਦੀ ਲੜਾਈ ਉਹ ਤਾਂ ਘਰੇ ਬਹਿ ਕੇ ਲੜੀ ਜਾਣੀ ਹੈ।
ਗੁਰਪ੍ਰੀਤ, ਮੈਨੂੰ ਹੁਣ ਇਹ ਲੱਗਦਾ ਆਹ ਜਿਹੜੀ ਕਹਾਵਤ ਸਾਡੇ ਬਜ਼ੁਰਗਾਂ ਨੇ ਬਣਾਈ ਸੀ ਨਾ ਵੀ ਆਪ ਦਾ ਮਾਰੂ ਛਾਵੇਂ ਸਿੱਟੂ, ਹੁਣ ਮੈਨੂੰ ਇਹ ਲੱਗਦਾ ਵੀ ਭਰਾ ਹੁਣ ਇਹ ਕਹਿੰਦਾ ਸਾਲਾ ਇਹ ਮਰ ਜੇ ਵਿਰੋਧੀ ਦੂਜਾ ਨੇੜੇ ਆ ਜੀ। ਇਹ ਉਲਟ ਜੀ ਨਹੀਂ ਹਵਾ ਵੀ ਪੰਜਾਬ ਦੇ ਵਿੱਚ ਆਪ ਦਾ ਜਿੰਨਾ ਚਾਚੇ ਤਾਇਆ ਵਾਲਾ ਉਹ ਕਹਿੰਦਾ ਇਹ ਮਰ ਜੇ ਸਾਲਾ, ਦੂਜਾ ਭਾਵੇਂ ਬਗਾਨਾ ਉਹਦੇ ਨਾਲ ਦੋਸਤੀ, ਆਪਦੇ ਨਾਲ ਹੈ ਨਹੀਂ। ਹੁਣ ਸਾਡੇ ਵਾਲਿਆਂ ਨਾਲ ਜਿਹੜਿਆਂ ਨਾਲ ਦੋਸਤੀ ਸੀ ਉਹ ਤਾਂ ਭੁਗਤ ਰਹੇ ਨੇ ਉਧਰ ਸਰਕਾਰ ਦੇ ਹੱਕ 'ਚ, ਜਿਹੜਾ ਨਾਲ ਸਾਡੀ ਦੁਸ਼ਮਣੀ ਰਹੀ ਹੈ ਉਹ ਦੋਸਤੀ ਕੰਨੀ ਵੱਧ ਰਹੇ ਆ। ਤਾਂ ਇਸ ਕਰਕੇ ਮੈਂ ਕਹਿੰਦਾ ਵੀ ਉਹਨਾਂ ਨੂੰ ਆ ਜਾਣਾ ਚਾਹੀਦਾ, ਕੋਈ ਰੌਲਾ ਨਹੀਂ।
ਬਾਕੀ ਆਖਰੀ ਤੇ ਕੀ ਅਪੀਲ ਕਰੋਗੇ?
ਮੰਗ ਨਾਲੇ ਕਿਹੜੀ ਕਿਹੜੇ ਸਾਡੇ ਇਕੱਲੇ ਇੱਕ ਦੇ ਖਾਤੇ 'ਚ ਆ ਜਾਣੀ ਹੈ, ਸਾਡੇ ਤਾਂ ਡਾਂਗਾਂ ਹੀ ਨੇ, ਜੇ ਕੁਝ ਮਿਲਦਾ ਤਾਂ ਸਾਰਿਆਂ ਨੂੰ ਮਿਲਣਾ, ਉਹਨਾਂ ਨੂੰ ਵੀ ਮਿਲਣਾ ਜਿਹੜੇ ਸਾਨੂੰ ਗਾਲਾਂ ਕੱਢਣਗੇ।
ਬਿਲਕੁਲ। ਆਖਰੀ ਤੇ ਜੇਕਰ ਤੁਹਾਡੀ ਕੋਈ ਗੱਲ ਨਹੀਂ ਪਹੁੰਚਦੀ, ਮੰਨ ਲਓ ਨੈੱਟ ਬੰਦ ਰਹਿਣਗੇ ਹਰਿਆਣੇ ਦੇ ਵਿੱਚ, ਜੇਕਰ ਗ੍ਰਿਫਤਾਰੀਆਂ ਹੁੰਦੀਆਂ, ਮੰਨ ਲਓ ਆਪਾਂ ਕਿ ਮਾੜੇ ਤੋਂ ਮਾੜਾ ਹੁੰਦਾ, ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਪੂਰੇ ਭਾਰਤ ਦੇ ਲੋਕਾਂ ਨੂੰ?
ਦੇਖੋ, ਪੰਜਾਬ ਦੇ ਲੋਕਾਂ ਨੂੰ ਤਾਂ ਮੈਂ ਇਹੀ ਅਪੀਲ ਕਹੂੰਗਾ, ਹੁਣ ਹਜੇ ਆਪਾਂ 10:30 ਦੇ ਟਾਈਮ ਦੇ ਵਿੱਚ ਬੈਠੇ ਹਾਂ, ਹਜੇ ਵੀ ਸਮਾਂ ਪੰਜਾਬ ਦੇ ਵਿੱਚੋਂ ਕਿੱਥੋਂ ਵੀ ਤੁਰਨਾ ਹੈ, 3 ਕੁ ਘੰਟਿਆਂ ਦੇ ਵਿੱਚ ਵਹੀਕਲ ਆ ਸਕਦੇ ਆ। 3 ਸਾਡੇ 65 ਹੈ, ਡੱਬਵਾਲੀ ਵਾਲਾ, ਖਨੌਰੀ ਹੈ, ਸ਼ੰਭੂ ਬਾਰਡਰ ਹੈ। 12-1 ਵਜੇ ਤੱਕ ਇੱਥੇ ਆ ਜਾਣਾ ਚਾਹੀਦਾ। ਜਿਹੜੀ ਮਾੜੀ ਮੋਟੀ ਜੀ ਮੈਲ ਜੀ ਉਹ ਲਾਹ ਲੈਣੀ ਚਾਹੀਦੀ ਹੈ, ਮੌਕਾ ਇਹ ਸਮਾਂ ਕਿਤੇ ਵਾਰ-ਵਾਰ ਨਹੀਂ ਮਿਲਦਾ।
ਬਿਲਕੁਲ
ਜੇ ਵੀ ਕਿਸੇ ਆਗੂਆਂ ਤੋਂ ਗਲਤੀਆਂ ਹੋਈਆਂ, ਆਹ ਲੋਕ ਨੇ ਇਹ ਮਾਫ ਵੀ ਕਰ ਦਿੰਦੇ ਨੇ, ਇਹ ਲੋਕ ਫਿਰ ਜ਼ਿਆਦਾ ਵੀ ਪੁੱਛ ਲੈਣਗੇ।
ਜੀ।
ਕਿਸੇ ਦੇ ਨਹੀਂ ਇੰਨਾ ਰਹਿਣਾ ਵੀ ਮੈਂ ਆਪ ਦੇ ਮੁਤਾਬਕ ਚਲਾ ਲੂੰ। ਇਹ ਮੋਰਚੇ ਮਾਰਚ ਵਾਲੀਆਂ ਸਮਝਾਂ ਸੁਮਝਾਂ ਮੈਨੂੰ ਨਹੀਂ ਲੱਗਦਾ ਲੋਕ ਚੱਲਣ ਦੇਣਗੇ। ਸਾਡਾ ਤਾਂ ਜਿਹੜਾ ਇਤਿਹਾਸ ਹੈ ਪੰਜਾਬ ਦਾ ਲੜਨ ਵਾਲਾ ਹੀ ਹੈ। ਲੜਨ ਦੇ ਵਿੱਚ ਆਪਾਂ ਮੈਨੂੰ ਲੱਗਦਾ ਤੁਸੀਂ ਦੇਖੋਗੇ ਹੁਣ ਘੰਟੇ ਕੁ ਨੂੰ ਜਿਹੜੀਆਂ ਹਰਿਆਣੇ 'ਚ ਰੋਕਾਂ ਹੈਗੀਆਂ, ਜਿਹੜਾ ਹਰਿਆਣੇ ਦੇ ਵਿੱਚ ਲੋਕ ਆ, ਤੁਸੀਂ 2-200 4-400 ਦੇ ਟਰੈਕਟ ਆ ਜਿਹੜੇ ਪਿੰਡਾਂ ਦੇ ਵਿੱਚੋਂ ਨਿਕਲਣਗੇ।
ਇੱਕ ਲਾਸਟ ਵਾਲਾ, ਕਿਸਾਨ ਆਗੂ ਅੱਗੇ ਹੋਣਗੇ, ਲੋਕ ਪਿੱਛੇ ਹੋਣਗੇ ਜਦੋਂ ਬੈਰੀਕੇਡ ਤੇ ਪਹੁੰਚਣਗੇ ਪੰਜਾਬ ਹਰਿਆਣੇ ਤੇ, ਜਾਂ ਆਪ
ਇਹ ਮੈਂ ਐਵੇਂ ਦੂਜੇ ਆਗੂਆਂ ਵਾਂਗੂ ਫੜ ਨਹੀਂ ਮਾਰਦਾ, ਇਹ ਨਹੀਂ ਪਤਾ ਸਮੇਂ ਦੇ ਵਿੱਚ ਕਿਹੜੇ ਨੇ ਮੂਹਰੇ ਆ ਜਾਣਾ। ਕੋਸ਼ਿਸ਼ ਇਹੀ ਹੋਊਗੀ ਕਿ ਜਿਹੜੀ ਗੋਲੀ ਵੱਜੇ ਸਾਡੀ ਵੱਜੇ, ਅਸੀਂ ਮਰ ਗਏ, ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਠੀਕ ਹੈ।
ਅੱਗੇ ਆਗੂ?
ਇਹ ਜਿਹੜੀਆਂ ਬੰਦੇ ਆਗੂ ਫੜਾ ਮਾਰ ਦਿੰਦੇ, ਅਸੀਂ ਐਂ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਉਦੋਂ ਨਹੀਂ ਪਤਾ ਕਿੱਥੇ ਹੁੰਦੇ ਆ, ਤੇ ਮੂਹਰੇ ਵਰਕਰ ਸਾਡੇ ਹੋਣਗੇ। ਪਰ ਮੈਂ ਅਪੀਲ ਸਾਡੇ ਵਰਕਰ ਨੂੰ ਤੇ ਲੋਕਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਪਿੱਛੇ ਰਹੋ, ਅਸੀਂ ਮੂਹਰੇ ਹੋਵਾਂਗੇ, ਜਿਹੜਾ ਕੋਈ ਸਾਡੇ ਨਾਲ ਹੋਊਗਾ ਉਹ ਤੁਸੀਂ ਬਾਅਦ।
ਤੇ ਇੱਕ ਜਿਹੜੇ ਇਹਨਾਂ ਨਾਲ ਹਜੇ ਜਿਹੜਾ ਹੈਗਾ ਆਪਾਂ ਕਹੀਏ ਜਦੋਂ ਬਾਰਡਰ ਤੇ ਜਾਓਗੇ ਉਦੋਂ ਹੀ ਗੱਲਬਾਤ ਹੋਊਗੀ ਬਾਰਡਰ ਖੋਲ੍ਹਣ ਵਾਸਤੇ, ਮਤਲਬ ਉੱਥੇ ਆਈਜੀ ਰੇਂਜ ਦੇ ਅਧਿਕਾਰੀਆਂ ਨਾਲ ਜੋ ਵੀ
ਦੇਖੋ, ਮੈਨੂੰ ਲੱਗਦਾ ਵੀ ਇਹ ਤਾਂ ਗੱਲਬਾਤ ਸਾਡੇ ਨਾਲ ਕਿਹਨੇ ਕਰਨੀ ਹੈ।
ਤੁਸੀਂ ਮੰਨ ਕੇ ਹੁਣ ਸਿੱਧਾ ਮੰਨ ਕੇ ਮੱਥੇ 'ਚ ਵੱਜਣ ਵਾਲਾ ਕੰਮ ਹੈ।
ਨਹੀਂ ਦੇਖੋ, ਨਾ ਅਸੀਂ ਮੱਥੇ ਵੱਜਣਾ, ਅਸੀਂ ਜਾਣਾ ਹੈਗਾ ਜੰਤਰ ਮੰਤਰ।
ਮੱਥੇ ਜੇ ਸਰਕਾਰ ਨੇ ਸਾਡੇ ਨਾਲ ਵੱਜਣਾ ਵੱਜੀ ਜਾਵੇ, ਅਸੀਂ ਨਹੀਂ ਵੱਜਣਾ ਕਿਸੇ ਨਾਲ।
ਜੰਤਰ ਮੰਤਰ ਕੋਡਾ ਸਾਹਿਬ ਤੁਸੀਂ ਵੀ ਦੇਖਿਆ ਬਹੁਤ ਵਾਰੀ ਗਿਆ, ਟਰਾਲੀਆਂ ਰੱਖਣ ਨੂੰ ਤਾਂ ਥਾਂ ਹੀ ਨਹੀਂ ਉੱਥੇ, ਜੰਤਰ ਮੰਤਰ ਕਿਹੜੇ ਹਿਸਾਬ ਨਾਲ ਵੜੋਗੇ?
ਦੇਖੋ, ਜੇ ਜੰਤਰ ਮੰਤਰ ਦੇ ਵਿੱਚ ਥਾਂ ਦੀ ਤੰਗੀ ਹੈ, ਰਸਤਾ ਉੱਥੇ ਆਪਾਂ ਸਾਰੇ ਜਾਣਦੇ ਹਾਂ, ਤਾਂ ਰਾਮਲੀਲਾ ਗਰਾਊਂਡ ਦਾ ਬਹੁਤ ਵੱਡਾ ਪਿਆ, ਉੱਥੇ ਵੀ ਕੀਤਾ ਜਾ ਸਕਦਾ।
ਪਰ ਫਿਰ ਤੁਹਾਡੇ ਤੇ ਉਲਟ ਵੀ ਵਰ ਜਾਣਾ ਲੋਕਾਂ ਨੇ, ਉਹ ਕਹਿਣਗੇ ਵੀ ਹੁਣ ਤਾਂ ਦਿੱਲੀ ਦੇ ਅੰਦਰ ਫਸ ਕੇ ਬਹਿ ਗਏ, ਇਹਨਾਂ ਨੂੰ ਰੋਕਣਾ ਚਾਹੀਦੀਆਂ ਸੜਕਾਂ।
ਮੈਂ ਇਹ ਲੋਕ ਨਹੀਂ ਕੁਝ ਕਹਿੰਦੇ, ਲੋਕ ਸਾਰੇ ਨਾਲ ਨੇ। ਇਹਨਾਂ ਦਾ ਤਾਂ ਬੀਜੇਪੀ ਇਕੱਲੇ ਬੀਜੇਪੀ ਰਹਿ ਜਾਣੀ ਹੈ। ਲੋਕ ਤਾਂ ਸਾਨੂੰ ਉਡੀਕ ਰਹੇ ਨੇ ਵੀ ਆਓ ਤੁਹਾਨੂੰ ਚਾਹ ਪਾਣੀ ਪਿਆਈਏ, ਲੰਗਰਾਂ ਦੇ ਲੰਗਰ ਲਾਈਏ। ਦਿੱਲੀ ਦੇ ਵਿੱਚੋਂ ਨਾ ਅੱਗੇ ਜਦੋਂ ਮਾਰਚ ਕੀਤਾ ਸੀ, ਲੋਕ ਤਾਂ ਬਾਰਿਸ਼ ਫੁੱਲਾਂ ਦੀ ਕਰ ਰਹੇ ਸੀ। ਇਹ ਭੁਲੇਖਾ ਹੈਗਾ। ਕਿਸੇ ਵੀ ਸ਼ਹਿਰ 'ਚ ਜਾਓ, ਕਿਸੇ ਵੀ ਰਾਜਧਾਨੀ 'ਚ ਜਾਓ, ਲੋਕ ਸਵਾਗਤ ਕਰਨ ਲਈ ਤਿਆਰ ਬੈਠੇ ਨੇ, ਪਰ ਆਗੂ ਲੜਨ ਵਾਲੇ ਹੋਣ, ਆਗੂ ਨਾ ਇਹ ਕਹਿਣ ਵੀ ਅਸੀਂ ਇੱਧਰ ਨੂੰ ਹੋਣਾ ਜੀ, ਅਸੀਂ ਇੱਧਰ ਨੂੰ ਹੋਣਾ, ਹੁਣ ਤਾਂ ਬਹੁਤ ਡਰ ਹੈ। ਇਹ ਆਹ ਉਮਰ ਹੈ ਜਿਹੜੀ, ਨਾਲੇ ਦੋ ਗੱਲਾਂ ਸਾਰੇ ਲੋਕ ਕਹਿੰਦੇ ਨੇ, ਮੈਂ ਇਹ ਬਹੁਤ ਵਾਰੀ ਪ੍ਰਚਾਰਿਆ, ਆਮ ਜਿਹੜੇ ਧਾਰਮਿਕ ਲੋਕ ਨੇ ਕਹਿੰਦੇ ਵੀ ਨਾ ਤਿਲ ਵਧੇ ਨਾ ਤਿਲ ਘਟੇ, ਤੇ ਜਦੋਂ ਕਿਤੇ ਕੋਈ ਹੋ ਵੀ ਜਾਂਦਾ ਅਗਲਾ ਕਹਿੰਦਾ ਲਿਖੀ ਸੀ। ਯਾਰ ਜੇ ਹੁਣ ਸਾਡੀ ਲਿਖੀ ਹਰਿਆਣੇ ਦੀ ਗੋਲੀ ਨਾਲ ਕੌਣ ਮਿਟਾ ਦੂਗਾ? ਠੀਕ ਹੈ, ਜੇ ਲਿਖੀ ਨਹੀਂ ਫਿਰ ਉਹ ਲੱਖ ਜ਼ੋਰ ਲਾ ਲੈਣ ਵੀ ਸਾਡੇ ਵੱਜਣੇ ਨਹੀਂ। ਇਹ ਤਾਂ ਪਰਮਾਤਮਾ ਹੀ ਸਮਾਂ ਦੱਸੂਗਾ। ਆਪਾਂ ਹੁਣ ਗੁਰਪ੍ਰੀਤ ਨਾਲ ਜੁੜੇ ਆ, ਤੁਸੀਂ ਸਾਡੇ ਨਾਲ ਰਹੋਗੇ, ਅੱਗੇ ਕੀ ਹੁੰਦਾ ਨਾਲ ਦੀ ਨਾਲ ਆਪਾਂ ਉਹ ਕਵਰ ਕਰਦੇ ਹਾਂ।
ਆਜ਼ਾਦ ਅੱਗੇ ਦੇਖਿਆ।
ਧੰਨਵਾਦ।
ਸੋ ਇਹ ਸਨ ਕਾਕਾ ਕੋਡਾ, ਇਹਨਾਂ ਨੇ ਹਰ ਇੱਕ ਗੱਲ ਦਾ ਬੇਬਾਕੀ ਨਾਲ ਜਵਾਬ ਦਿੱਤਾ। ਆਸ ਕਰਦਾ ਕਿ ਸ਼ਾਇਦ ਅਸੀਂ ਅੰਦਰ ਹੋ ਗਏ ਭਾਈ ਉਦੋਂ ਨੈਟ ਵੀ ਨਾ ਚੱਲੇ, ਇਹ ਵੀਡੀਓ ਤੁਸੀਂ ਸਾਰਿਆਂ ਤੱਕ ਜ਼ਰੂਰ ਪਹੁੰਚਾ ਦੋਗੇ। ਲਗਭਗ ਤੁਹਾਡੀਆਂ ਸਾਰੀਆਂ ਗੱਲਾਂ ਦਾ ਇਹ ਜਵਾਬ ਦੇਣ ਦੇ ਅਸੀਂ ਕੋਸ਼ਿਸ਼ ਕੀਤੀ ਆ। ਬਾਕੀ ਇੰਟਰਵਿਊਆਂ ਚੱਲਦੀਆਂ ਰਹਿਣਗੀਆਂ। ਧੰਨਵਾਦ।